ਮੈਨੂੰ ਬਹੁਤ ਖੁਸ਼ੀ ਹੋਈ ਹੈ ਕਿ ਅੱਜ ਸਰਦਾਰ ਕੁਸ਼ਲਪਾਲ ਸਿੰਘ ਨੇ ਆਪਣੇ ਪਿਤਾ ਜੀ ਦੀ ਯਾਦ ਦੇ ਵਿੱਚ, ਸਰਦਾਰ ਜਸਵੰਤ ਸਿੰਘ ਮਾਨ ਦੇ ਯਾਦ ਦੇ ਵਿੱਚ ਇਹ ਮੀਟਿੰਗ ਰੱਖੀ ਹੈ, ਸੈਮੀਨਾਰ ਰੱਖਿਆ, ਜਿਹਦੇ ਵਿੱਚ ਪੰਥ ਦੇ ਬਹੁਤ ਵੱਡੇ ਵੱਡੇ ਵਿਦਵਾਨ ਅੱਜ ਇੱਥੇ ਹਾਜ਼ਰ ਹੈਗੇ ਆ ਤੇ ਇਹਨਾਂ ਦੀ ਜਿਹੜੀ ਰਾਏ ਹੈ, ਇਹ ਜ਼ਰੂਰ ਆਪਾਂ ਨੂੰ ਆਪਣੀ ਸਿਆਸਤ ਦੇ ਵਿੱਚ ਲੈ ਕੇ ਆਉਣੀ ਪਊਗੀ ਜੇ ਆਪਾਂ ਨੇ ਇਸ ਸਿਸਟਮ ਨੂੰ ਸੁਧਾਰਨਾ ਹੈਗਾ। ਇਹਨਾਂ ਦੇ ਜਿਹੜੇ ਵਿਚਾਰ ਹੈਗੇ ਹੈ, ਬਹੁਤ ਉੱਚੇ ਵਿਚਾਰ ਹੈ, ਕਿਸੇ ਦੇ ਖਿਲਾਫ ਨਹੀਂ ਹੈ, ਪਰ ਪੰਥ ਦੇ ਹਿੱਤ ਦੇ ਵਿੱਚ ਹੈ ਤੇ ਗੁਰੂ ਗ੍ਰੰਥ ਸਾਹਿਬ ਦੇ ਮੁਤਾਬਕ ਇਹ ਸਾਰੇ ਵਿਚਾਰ ਇੱਥੇ ਕੀਤੇ ਗਏ ਹੈ। ਆਪਾਂ ਜਮਹੂਰੀਅਤ ਦੀ ਗੱਲ ਕਰਦੇ ਹਾਂ, ਇਹ ਵਿਦਵਾਨਾਂ ਨੇ ਸਾਨੂੰ ਸਮਝਾਤਾ ਕਿ ਇਹ ਸਾਨੂੰ ਸਾਡੇ ਗੁਰੂ ਸਾਹਿਬਾਨ ਦੀ ਦੇਣ ਹੈ। ਸੋ ਜੇ ਗੁਰੂ ਸਾਹਿਬਾਨ ਨੇ ਸਾਨੂੰ ਜਮਹੂਰੀਅਤ ਦਿੱਤੀ ਹੈ ਤਾਂ ਫਿਰ ਅੱਜ ਸਿੱਖ ਇਸ ਮੁਲਕ ਇੰਡੀਆ ਦੇ ਵਿੱਚ ਕਿਵੇਂ ਬਤੀਤ ਕਰ ਰਹੇ ਆ ਆਪਣੀ ਜ਼ਿੰਦਗੀ? ਜਿਹੜੀ ਜਮਹੂਰੀਅਤ ਹੁੰਦੀ ਹੈ, ਉਹਦੀ ਗੱਲ ਬਹੁ ਗਿਣਤੀ ਦੇ ਨਾਲ ਸੁਣੀ ਜਾਂਦੀ ਹੈ, ਕਾਨੂੰਨ ਬਣਦੇ ਹੈ, ਸਾਰਾ ਕੁਝ ਬਣਦੇ ਹੈ, ਪਰ ਸਿੱਖਾਂ ਦੇ ਕੋਲੇ ਬਹੁ ਗਿਣਤੀ ਨਹੀਂ ਹੈ। ਇਸ ਮੁਲਕ ਦੇ ਵਿੱਚ ਹਿੰਦੂ ਦੀ ਬਹੁ ਗਿਣਤੀ ਹੈ। ਸੋ ਹਿੰਦੂ ਆਪਣੇ ਕਾਨੂੰਨ ਬਣਾਉਂਦਾ ਹੈ, ਜਿਵੇਂ ਹੁਣ ਵਕਫ ਬੋਰਡ ਦਾ ਬਣਾਇਆ, ਉਹਦੇ ਵਿੱਚ ਲਿਖਤਾ ਕਿ ਦੋ ਜਿਹੜੇ ਦੂਜੇ ਧਰਮ ਦੇ ਮੈਂਬਰ ਹੋਣਗੇ, ਮੁਸਲਮਾਨ ਨਹੀਂ ਹੋਣਗੇ, ਉਹ ਵੀ ਮੈਂਬਰ ਹੋਣਗੇ। ਹੁਣ ਇਸਲਾਮ ਦਾ ਜੇ ਕਾਨੂੰਨ ਬਣਾਉਣਾ ਹੈ ਤਾਂ ਫਿਰ ਇਸਲਾਮ ਦਾ ਕਾਨੂੰਨ ਬਣਾਇਆ ਜਾਵੇ। ਗੱਲ ਮੈਨੂੰ ਇੱਥੋਂ ਆਉਂਦੀ ਹੈ ਕਿ ਉੱਨੀ ਸੌ ਸੰਤਾਲੀ ਦੇ ਵਿੱਚ ਜਦੋਂ ਇਸ ਮੁਲਕ ਦੀ ਵੰਡ ਹੋਈ ਹੈ, ਹਿੰਦੂ ਨੂੰ ਆਪਣਾ ਮੁਲਕ ਮਿਲ ਗਿਆ, ਮੁਸਲਮਾਨ ਨੂੰ ਬਹੁ ਗਿਣਤੀ ਪਾਕਿਸਤਾਨ ਮਿਲ ਗਿਆ। ਹੁਣ ਮੇਰੇ ਤਜਰਬੇ ਦੇ ਵਿੱਚ ਜਿਹੜੇ ਵੀ ਮੁਸਲਮਾਨ ਇੱਥੋਂ ਉੱਜੜ ਕੇ ਗਏ ਹੈ ਪਾਕਿਸਤਾਨ, ਉਹ ਕਹਿੰਦੇ ਹੈ ਕਿ ਅਸੀਂ ਉਜੜੇ ਜ਼ਰੂਰ ਹੈ, ਪਰ ਸਾਨੂੰ ਸਾਡੀ ਮਜ਼ਹਬ ਮਿਲ ਗਿਆ, ਸਾਡੀ ਕੌਮੀਅਤ ਮਿਲ ਗਈ।
ਇਸੇ ਤਰ੍ਹਾਂ ਜਿਹੜਾ ਹਿੰਦੂ ਉਧਰੋਂ ਉੱਜੜ ਕੇ ਇੱਧਰ ਆਇਆ, ਉਸ ਨੂੰ ਵੀ ਆਪਣੀ ਕੌਮੀਅਤ ਮਿਲ ਗਈ, ਉਸ ਨੂੰ ਆਪਣਾ ਮਜ਼ਹਬ ਮਿਲ ਗਿਆ। ਪਰ ਜਿਹੜਾ ਸਿੱਖ ਹੈ, ਉਹ ਉੱਜੜ ਕੇ ਆਇਆ, ਉਸ ਨੂੰ ਨਾ ਆਪਣਾ ਮਜ਼ਹਬ ਮਿਲਿਆ, ਨਾ ਉਸ ਨੂੰ ਆਪਣੀ ਕੌਮੀਅਤ ਮਿਲੀ ਹੈ। ਹੁਣ ਜੀ ਉੱਨੀ ਸੌ ਸੰਤਾਲੀ ਤੋਂ ਲੱਗ ਕੇ ਅੱਜ ਆਪਾਂ ਇਸ ਤਰ੍ਹਾਂ ਰਹਿ ਰਹੇ ਹਾਂ, ਇੱਕ ਦਾਸ ਬਣ ਕੇ ਮਿੰਨਤਾਂ ਕਰਕੇ, ਤਾਂ ਫਿਰ ਮੇਰਾ ਮਤਲਬ ਹੈ ਕਿ ਗੁਰੂ ਸਾਹਿਬ ਦਾ ਜਿਹੜੇ ਦਸ ਗੁਰੂ ਸਾਹਿਬਾਨ ਦੀ ਕੋਸ਼ਿਸ਼ ਹੈ ਕਿ ਇਹ ਇੱਕ ਆਜ਼ਾਦ ਕੌਮ ਮੈਂ ਬਣਾਈ ਹੈ, ਇੱਕ ਆਜ਼ਾਦ ਧਰਮ ਬਣਾਇਆ ਹੈ, ਫਿਰ ਇਹਦੀ ਪੂਰਤੀ ਨਹੀਂ ਹੋ ਰਹੀ। ਔਰ ਆਪਣੀ ਗੱਲ ਨਾ ਤਾਂ ਪਾਰਲੀਮੈਂਟ ਦੇ ਵਿੱਚ, ਨਾ ਸੈਂਟਰ ਦੀ ਸਰਕਾਰ ਦੇ ਵਿੱਚ, ਘਰੇਲੂ ਮਾਮਲਿਆਂ ਹੋਮ ਮਿਨਿਸਟਰੀ ਦੇ ਵਿੱਚ ਸੁਣੀ ਜਾਂਦੀ ਹੈ। ਹੁਣ ਜਿਹੜਾ ਸੰਵਿਧਾਨ ਹੈ, ਉਹ ਕਹਿੰਦਾ ਹੈ ਕਿ ਲਾਅ ਐਂਡ ਆਰਡਰ ਇੱਕ ਸੂਬੇ ਦਾ ਹੱਕ ਹੈ। ਹੁਣ ਜੇ ਸੂਬੇ ਦਾ ਹੱਕ ਹੈ, ਸੈਂਟਰ ਨੇ ਕਹਿਤਾ ਹੈ ਕਿ ਜਿਹੜੇ ਲਾਇਸੈਂਸ ਨੇ ਪ੍ਰੋਹਿਬਿਟੇਡ, ਉਹ ਸੈਂਟਰ ਦਊਗਾ, ਪੰਜਾਬ ਸਰਕਾਰ ਦਾ ਹੱਕ ਉਹਨਾਂ ਦੇ ਉੱਤੇ ਨਹੀਂ ਹੈ। ਹੁਣ ਜਿਹੜੀ ਬਹੁ ਗਿਣਤੀ ਨੂੰ ਚੀਜ਼ ਚੰਗੀ ਲਿਖੀ, ਉਹ ਇੱਕ ਰੂਲ ਬਣਾਤਾ, ਇੱਕ ਕਾਨੂੰਨ ਬਣਾਤਾ। ਹੁਣ ਮੇਰਾ ਮਤਲਬ ਅਸੀਂ ਬਾਰਡਰ ਦੇ ਰਹਿਣ ਵਾਲੇ ਹਾਂ, ਜੇ ਕਨਸਟੀਟਿਊਸ਼ਨ ਕਹਿੰਦੀ ਹੈ ਕਿ ਇਹ ਸਟੇਟ ਸਬਜੈਕਟ ਹੈ, ਘਰੇਲੂ ਮਾਮਲੇ ਇਹ ਹੋਮ ਮਿਨਿਸਟਰ, ਤਾਂ ਫਿਰ ਇਹਦੇ ਵਿੱਚ ਡਿੱਕਾ ਪਾਉਣ ਦਾ ਇਹਦਾ ਮਤਲਬ ਹੈ ਕਿ ਜਿਹੜੇ ਰਾਜ ਕਰ ਰਹੇ ਹੈ ਉਹਨਾਂ ਨੂੰ ਸ਼ੱਕ ਹੈ ਕਿ ਕਿਸੇ ਕੌਮ ਦੇ ਉੱਤੇ ਉਹਦੀ ਵਫਾਦਾਰੀ ਤੇ। ਹੁਣ ਇਹ ਬਹੁਤ ਜ਼ਰੂਰੀ ਹੈ ਕਿ ਜੇ ਸਾਡੀ ਵਫਾਦਾਰੀ ਦੇ ਉੱਤੇ ਹੀ ਸ਼ੱਕ ਹੈ, ਤਾਂ ਫਿਰ ਅਸੀਂ ਇਸ ਦੇਸ਼ ਦੇ ਵਿੱਚ ਕਿਵੇਂ ਨਾਗਰਿਕ ਬਣ ਕੇ ਜਮਹੂਰੀਅਤ ਪਸੰਦ ਤਰੀਕੇ ਦੇ ਨਾਲ ਰਹਿ ਸਕਦੇ ਹਾਂ? ਹੁਣ ਨਾ ਤਾਂ ਅਸੀਂ ਵਿਦੇਸ਼ੀ ਮਾਮਲਿਆਂ ਦੇ ਵਿੱਚ ਬੋਲ ਸਕਦੇ ਹਾਂ, ਕੋਈ ਵਿਦੇਸ਼ੀ ਮਾਮਲਿਆਂ ਦੇ ਵਿੱਚ ਨਹੀਂ ਬੋਲ ਸਕਦੇ। ਹੁਣ ਮੋਦੀ ਸਰਕਾਰ ਨੇ ਕੈਨੇਡਾ ਦੇ ਵਿੱਚ ਕਤਲ ਕਰਵਾਤੇ ਸਿੱਖਾਂ ਦੇ, ਜਿਹੜੇ ਆਜ਼ਾਦੀ ਦੇ ਵਿੱਚ ਮੰਨਦੇ ਸੀਗੇ। ਪਾਕਿਸਤਾਨ ਦੇ ਵਿੱਚ ਕਰਵਾਤੇ ਹੈ, ਬਰਤਾਨੀਆ ਦੇ ਵਿੱਚ ਕਰਾਤੇ ਹੈ, ਹਰਿਆਣੇ 'ਚ ਕਰਵਾਤੇ ਹੈ, ਦੋ ਪੰਜਾਬ ਦੇ ਵਿੱਚ ਕਰਵਾਤੇ ਹੈ।
ਇਸ ਮੁਲਕ ਨੇ ਅਮਰੀਕਾ ਦੇ ਵੀ ਸੋਵਰੇਨਿਟੀ ਬਾਦਸ਼ਾਹੀ ਤੋੜੀ ਹੈ, ਯੂਕੇ ਦੀ ਵੀ ਬਾਦਸ਼ਾਹੀ ਤੋੜੀ ਹੈ, ਪਾਕਿਸਤਾਨ ਦੀ ਵੀ ਤੋੜੀ ਹੈ। ਕਿਉਂ ਕਰਕੇ ਇੰਡੀਆ ਦੂਜੇ ਮੁਲਕ ਦੇ ਵਿੱਚ ਆਪਣੇ ਵਿਰੋਧੀਆਂ ਨੂੰ ਕਤਲ ਨਹੀਂ ਕਰਾ ਸਕਦਾ। ਸੋ ਮੇਰਾ ਮਤਲਬ ਹੈ ਕਿ ਸਾਰਾ ਕੁਝ ਬਹੁ ਗਿਣਤੀ ਇੱਥੋਂ ਤੱਕ ਕਰ ਸਕਦੀ ਹੈ ਕਿ ਸਿੱਖਾਂ ਨੂੰ ਜੇ ਉਹ ਆਜ਼ਾਦੀ ਦੀ ਗੱਲ ਕਰਦੇ ਹੈ ਤੇ ਉਹਨਾਂ ਨੂੰ ਇਹ ਮਰਵਾ ਦਿੰਦੀ ਹੈ। ਹੁਣ ਫੇਰ ਸਾਡੀ ਜ਼ਿੰਦਗੀ ਸੁਰੱਖਿਅਤ ਕਿਵੇਂ ਹੋ ਸਕਦੀ ਹੈ ਕਿ ਜੇ ਅਸੀਂ ਆਪਣੀ ਤਕਦੀਰ ਦੇ ਮਾਲਕ ਹੀ ਨਹੀਂ ਹੈ ਤਾਂ ਫੇਰ ਆਪਾਂ ਇੱਥੇ ਕੀ ਚੀਜ਼ ਹੈ? ਆਪਾਂ ਕੋਈ ਵੰਜਾਰੇ ਹੈ ਜਾਂ ਕੋਈ ਇਹੋ ਜਿਹੀ ਚੀਜ਼ ਹੈ? ਆਪਾਂ ਇੱਕ ਨੇਸ਼ਨ ਹੈ, ਇੱਕ ਕੌਮ ਹੈ, ਇੱਕ ਮਜ਼ਹਬ ਹੈ, ਜਿਹੜਾ ਗੁਰੂ ਨਾਨਕ ਸਾਹਿਬ ਨੇ ਉਸ ਨੂੰ ਜਨਮ ਦਿੱਤਾ ਤੇ ਬਾਕੀ ਗੁਰੂ ਸਾਹਿਬਾਨ ਨੇ ਉਸ ਨੂੰ ਪਾਲਿਆ ਤੇ ਸਾਨੂੰ ਦਿਸ਼ਾ ਦਿੱਤੀ ਹੈ। ਇਹ ਚੀਜ਼ ਹੈ। ਜਿਹੜਾ ਜਮਹੂਰੀਅਤ ਹੈ, ਇਹਦੇ ਵਿੱਚ ਰੂਲ ਆਫ ਲਾਅ ਹੁੰਦਾ ਕਿ ਪ੍ਰਾਈਮ ਮਿਨਿਸਟਰ ਤੋਂ ਲੈ ਕੇ ਥੱਲੇ ਜਿਹੜਾ ਸਿਪਾਹੀ ਹੈ ਉਹਦੇ ਲਈ ਕਾਨੂੰਨ ਇੱਕ ਹੈ, ਪਰ ਇੱਥੇ ਕੋਈ ਕਾਨੂੰਨ ਨਹੀਂ ਹੈਗਾ। ਪ੍ਰਾਈਮ ਮਿਨਿਸਟਰ ਜੋ ਮਰਜ਼ੀ ਕਰੀ ਜਾਵੇ, ਜਿਹੜਾ ਰਾਜ ਕਰਨ ਵਾਲਾ ਸਿਪਾਹੀ ਹੈ ਉਹ ਜੋ ਮਰਜ਼ੀ ਕਰੀ ਜੇ, ਲੋਕਾਂ ਦੇ ਉੱਤੇ ਸ਼ੱਕ ਕਰਕੇ ਉਹਨਾਂ ਦੇ ਘਰ ਢਾਹ ਦੇਵੇ, ਉਹਨਾਂ ਦੇ ਉੱਤੇ ਸ਼ੱਕ ਕਰਕੇ ਕਿ ਉਹਨਾਂ ਦੀ ਵਫਾਦਾਰੀ ਸ਼ੱਕ ਦੇ ਵਿੱਚ ਹੈ ਤੇ ਗੋਲੀ ਮਾਰ ਦੇਵੇ। ਕਿ ਇਸ ਹਾਲਾਤ ਦੇ ਵਿੱਚ ਅਸੀਂ ਸਿੱਖ ਇੱਥੇ ਰਹਿਣਾ ਚਾਹੁੰਦੇ ਹਾਂ ਕਿ ਸਾਡੀ ਜ਼ਿੰਦਗੀ ਦਾ ਪਤਾ ਹੀ ਨਹੀਂ ਕਿ ਕਦੋਂ ਸੁਰੱਖਿਅਤ ਹੈ, ਕਿਸ ਵੇਲੇ ਇਹ ਸੁਰੱਖਿਅਤ ਨਹੀਂ ਹੈ। ਮੈਨੂੰ ਇਹੋ ਜਿਹੀ ਚੀਜ਼ ਸਾਨੂੰ ਕਬੂਲ ਨਹੀਂ ਹੁੰਦੀ ਤੇ ਅਸੀਂ ਬੋਲਦੇ ਹਾਂ। ਪਰ ਜੇ ਪਾਰਲੀਮੈਂਟ 'ਚ ਵੀ ਤੁਸੀਂ ਭੇਜ ਦਿੰਦੇ ਹੈ, ਉੱਥੇ ਵੀ ਮੈਨੂੰ ਬੜੀ ਮੁਸ਼ਕਲ ਨਾਲ ਬੋਲਣਾ ਪੈਂਦਾ ਕਿ ਵੱਧ ਗਿਣਤੀ ਘੱਟ ਗਿਣਤੀ ਨੂੰ ਪਾਰਲੀਮੈਂਟ ਦੇ ਵਿੱਚ ਵੀ ਨਹੀਂ ਬੋਲਣ ਦੇਊਗੀ। ਇਹ ਕਿੱਥੋਂ ਦਾ ਅਸੂਲ ਹੈ? ਜੇ ਜਮਹੂਰੀਅਤ ਹੈ ਤਾਂ ਫੇਰ ਸਿੱਖ ਕੌਮ ਦਾ ਨੁਮਾਇੰਦਾ ਉੱਥੇ ਇੱਜ਼ਤ ਨਾਲ ਖੜ੍ਹ ਕੇ ਬੋਲ ਸਕਦਾ, ਪਰ ਨਹੀਂ ਬੋਲਣ ਦਿੰਦੇ। ਇਹਦਾ ਜਵਾਬ ਕੀ ਹੈ ਕਿ ਇਹ ਸਾਨੂੰ ਫਰੀਡਮ ਆਫ ਸਪੀਚ ਹੈ ਹੀ ਨਹੀਂ। ਫਿਰ ਪ੍ਰਿੰਸੀਪਲਸ ਆਫ ਨੈਚੁਰਲ ਜਸਟਿਸ ਆਉਂਦੇ ਹੈ, ਇਹ ਵੀ ਹੈ ਨਹੀਂ ਗੀ। ਹੁਣ ਮੈਂ ਕੱਲ੍ਹ ਚਿੱਠੀ ਲਿਖੀ ਹੈ ਐਡੀਟਰ ਟ੍ਰਿਬਿਊਨ ਨੂੰ, ਉਹਦੇ ਵਿੱਚ ਮੈਂ ਲਿਖਿਆ ਹੈ ਕਿ ਜਿਹੜਾ ਰਾਣਾ ਫੜ ਕੇ ਸੁਪਰੀਮ ਕੋਰਟ, ਅਮਰੀਕਾ ਦੀ ਸੁਪਰੀਮ ਕੋਰਟ ਨੇ ਇੱਕ ਰਾਣਾ ਜਿਹੜਾ ਜਿਹਦੇ ਉੱਤੇ ਬਹੁਤ ਭਾਰੀ ਗੰਭੀਰ ਉਹਦੇ ਉੱਤੇ ਦੋਸ਼ ਨੇ, ਬੰਬੇ ਦੇ ਵਿੱਚ ਜਿਹੜੇ ਕਤਲ ਕੁਤਲ ਕੀਤੇ ਸਾਰਾ ਕੁਛ ਹੈ, ਉਸ ਨੂੰ ਅਮਰੀਕਾ ਦੀ ਸੁਪਰੀਮ ਕੋਰਟ ਨੇ ਕਹਿਤਾ ਕਿ ਇਸ ਨੂੰ ਹਿੰਦੁਸਤਾਨ ਇੰਡੀਆ ਲੈ ਜਾਓ। ਚਲੋ ਇੱਥੇ ਆ ਗਿਆ, ਪਰ ਮੈਂ ਸੁਪਰੀਮ ਕੋਰਟ ਅਮਰੀਕਾ ਨੂੰ ਲਿਖਿਆ ਸੀਗਾ ਕਿ ਇਹ ਜਿਹੜਾ ਮੁਲਕ ਹੈ ਇਹ ਸਿੱਖ, ਮੁਸਲਮਾਨ, ਈਸਾਈ ਦੇ ਲਈ ਬਹੁਤ ਖਤਰਨਾਕ ਹੈ। ਕਿਉਂ ਖਤਰਨਾਕ ਹੈ? ਹੁਣ ਆਪਣਾ ਭੁੱਲਰ ਸਾਹਿਬ ਹੈ, ਉਸ ਨੂੰ ਜਰਮਨ ਤੋਂ ਐਕਸਟ੍ਰੈਡਿਟ ਕੀਤਾ। ਜਰਮਨਾਂ ਦੇ ਕਾਨੂੰਨ ਦੇ ਵਿੱਚ ਮੌਤ ਦੀ ਸਜ਼ਾ ਹੈ ਨਹੀਂ ਗੀ, ਤੇ ਜਰਮਨ ਨੇ ਕਹਿਤਾ ਕਿ ਅਸੀਂ ਐਕਸਟ੍ਰੈਡਿਟ ਤਾਂ ਕਰਦੇ ਹਾਂ ਪਰ ਇਹਨੂੰ ਮੌਤ ਦੀ ਸਜ਼ਾ ਨਹੀਂ ਹੋਊਗੀ। ਹੁਣ ਸਾਡੀ ਜੁਡੀਸ਼ਰੀ ਦਾ ਹਾਲ ਦੇਖ ਲਓ, ਤਿੰਨ ਮੈਂਬਰ ਬੈਂਚ ਬੈਠਾ ਕਿ ਭੁੱਲਰ ਦਾ ਕੀ ਫੈਸਲਾ ਕੀਤਾ ਜਾਵੇ, ਇਹਨੂੰ ਕਿਹੋ ਜਿਹੀ ਤਨਖਾਹ ਦਿੱਤੀ ਜਾਵੇ, ਕਿੰਨਾ ਇਹਨੇ ਜ਼ੁਲਮ ਕੀਤਾ। ਜਿਹੜਾ ਬੈਂਚ ਦਾ ਵੱਡਾ ਜੱਜ ਸੀ ਉਹ ਸੀ ਮੁਸਲਮਾਨ, ਦੋ ਹਿੰਦੂ ਜੱਜ ਸੀਗੇ। ਜਿਹੜਾ ਬੈਂਚ ਦਾ ਹੈੱਡ ਜੱਜ ਸੀ ਉਸ ਨੇ ਭੁੱਲਰ ਨੂੰ ਬਿਲਕੁਲ ਰਿਹਾ ਕਰਤਾ ਕਿ ਜਾ ਘਰੇ ਚੱਲ। ਜਿਹੜੇ ਦੋ ਹਿੰਦੂ ਜੱਜ ਸੀ ਉਹਨਾਂ ਨੇ ਕਿਹਾ ਫਾਂਸੀ। ਹੁਣ ਮੇਰਾ ਮਤਲਬ ਹੈ ਜੇ ਤੁਸੀਂ ਐਕਸਟ੍ਰੈਡਿਟ ਕਰਕੇ ਜਰਮਨ ਤੋਂ ਲੈ ਕੇ ਆਏ ਹੋ ਤੇ ਜਰਮਨਾਂ ਨੇ ਕਿਹਾ ਕਿ ਮੌਤ ਦੀ ਸਜ਼ਾ ਨਹੀਂ ਦੇਣੀ, ਤੇ ਤਿੰਨ ਮੈਂਬਰ ਬੈਂਚ ਜੇ ਇਕੱਠਾ ਫੈਸਲਾ ਕਰੂਗਾ ਫਿਰ ਤਾਂ ਲਾਗੂ ਹੋ ਜਾਊਗਾ, ਪਰ ਜੇ ਬੈਂਚ ਦਾ ਵੱਡਾ ਜੱਜ ਕਹਿੰਦਾ ਕਿ ਇਹ ਬਿਲਕੁਲ ਬੇਗੁਨਾਹ ਹੈ, ਇਹਨੂੰ ਛੱਡ ਦਿਓ, ਤੇ ਦੋ ਹਿੰਦੂ ਜੱਜਾਂ ਦੇ ਕਹਿਣ ਦੇ ਉੱਤੇ ਉਹਨੂੰ ਫਾਂਸੀ ਦੀ ਸਜ਼ਾ ਦੇਤੀ। ਹੁਣ ਜਿਹੜਾ ਵਾਹ ਵਾਹ ਹੋ ਰਹੀ ਹੈ ਸਾਰੇ ਦੇਸ਼ ਦੇ ਵਿੱਚ ਕਿ ਆਹ ਇੱਕ ਮੁਸਲਮਾਨ ਰਾਣਾ ਫੜ ਕੇ ਲੈ ਆਏ ਹੈ, ਹੁਣ ਕੀ ਗਾਰੰਟੀ ਹੈ ਕਿ ਇਹਨੂੰ ਇਨਸਾਫ ਮਿਲੂਗਾ? ਮੈਂ ਸੁਪਰੀਮ ਕੋਰਟ ਰਿਚਰਡਸ ਜਿਹੜੇ ਸੁਪਰੀਮ ਕੋਰਟ ਦੇ ਹੈੱਡ ਨੇ, ਚੀਫ ਜਸਟਿਸ ਹੈ ਸੁਪਰੀਮ ਕੋਰਟ ਦੇ, ਉਹਨਾਂ ਨੂੰ ਵੀ ਲਿਖ ਕੇ ਭੇਜਿਆ, ਖਬਰਦਾਰ ਕੀਤਾ ਕਿ ਇੱਥੇ ਕਾਨੂੰਨ ਘੱਟ ਗਿਣਤੀਆਂ ਦੇ ਖਿਲਾਫ ਹੈ, ਇਸ ਨੂੰ ਐਕਸਟ੍ਰੈਡਿਟ ਨਾ ਕੀਤਾ ਜਾਏ, ਇਹਦੇ ਜਿਹੜੇ ਹਿਊਮਨ ਰਾਈਟਸ ਹੈ ਉਹ ਇਸ ਦੇ ਇਖਤਿਆਰ ਦੇ ਵਿੱਚ ਨਹੀਂ ਰਹਿਣਗੇ, ਇਸ ਨੂੰ ਲਾਜ਼ਮੀ ਸਜ਼ਾ ਹੋਊਗੀ ਮੌਤ ਦੀ। ਸੋ ਮੇਰਾ ਮਤਲਬ ਹੈ ਕਿ ਕਿੱਡਾ ਵੀ ਜ਼ੁਲਮ ਹੋ ਜੇ, ਜਿੰਨਾ ਚਿਰ ਅਦਾਲਤ ਨਹੀਂ ਕਹਿੰਦੀ ਕਿ ਤੁਸੀਂ ਗੁਨਾਹਗਾਰ ਹੈਗੇ ਹੋ, ਉਨਾ ਚਿਰ ਜਮਹੂਰੀਅਤ ਦੇ ਵਿੱਚ ਉਹ ਬੰਦਾ ਜਾਂ ਬੀਬੀ ਬੇਗੁਨਾਹ ਸਮਝੇ ਜਾਂਦੇ ਆ।
ਪਰ ਇੱਥੇ ਇੰਡੀਆ ਦੇ ਵਿੱਚ ਇੱਥੇ ਨਹੀਂ ਹੈ। ਜਿਵੇਂ ਹੁਣ ਵਕਫ ਬੋਰਡ ਦਾ ਕਾਨੂੰਨ ਤੁਹਾਨੂੰ ਦੱਸਿਆ ਹੈਗਾ, ਜਿਵੇਂ ਇੱਥੇ ਐਸ ਜੀ ਪੀ ਸੀ ਦੇ ਬਾਰੇ ਗੱਲਾਂ ਹੋਈਆਂ ਕਿ ਚੌਦਾਂ ਸਾਲ ਤੋਂ ਇਹਦੇ ਇਲੈਕਸ਼ਨ ਹੀ ਨਹੀਂ ਹੋ ਰਹੇ। ਜੇ ਇਹਦੇ ਇਲੈਕਸ਼ਨ ਹੀ ਨਹੀਂ ਹੋ ਰਹੇ, ਫਿਰ ਸਿੱਖਾਂ ਦੇ ਹਿੱਤ ਦੇ ਵਿੱਚ ਕਿਹੜੀ ਜਮਹੂਰੀਅਤ ਹੈ ਜਿਹਨੂੰ ਆਪਾਂ ਪੂਜਦੇ ਹਾਂ? ਸੋ ਇਹ ਸਾਰੀਆਂ ਚੀਜ਼ਾਂ ਹੈਗੀਆਂ ਜਿਹੜੀਆਂ ਕਿ ਇਹ ਘੱਟ ਗਿਣਤੀ ਸਿੱਖਾਂ ਦੇ ਹੱਕ ਦੇ ਵਿੱਚ ਹੈ ਨਹੀਂ ਗੀ, ਤੇ ਜਿੰਨਾ ਚਿਰ ਨਹੀਂ ਹੈਗੀ ਓਨਾ ਚਿਰ ਆਪਾਂ ਨੂੰ, ਜਿਵੇਂ ਪ੍ਰੋਫੈਸਰ ਸਾਹਿਬ ਨੇ, ਡਾਕਟਰ ਸਾਹਿਬ ਕੇਹਰ ਸਿੰਘ ਨੇ ਕਿਹਾ, ਜਦੋਜਹਿਦ ਤਾਂ ਕਰਨੀ ਪਊਗੀ, ਤੇ ਜਦੋਜਹਿਦ ਆਪਾਂ ਕਰੀ ਜਾਂਦੇ ਹਾਂ। ਤੇ ਜਿਹੜੇ ਸੁਝਾਅ ਆਏ ਹੈ ਕਿ ਇਹ ਆਪਾਂ ਨੂੰ ਜ਼ਿਆਦਾ ਮਿਲਣਾ ਚਾਹੀਦਾ, ਇਹ ਬਹੁਤ ਅੱਛੀ ਗੱਲ ਹੈ ਜਿਹੜੀ ਕਬਲ ਇਹਨਾਂ ਨੇ ਕੀਤੀ ਹੈਗੀ ਹੈ ਕੁਸ਼ਲਪਾਲ ਸਿੰਘ ਜੀ ਨੇ। ਤੇ ਇਹ ਜਿਹੜਾ ਸੈਮੀਨਾਰ ਹੈ ਬੜਾ ਕਾਮਯਾਬ ਹੈ, ਤੁਹਾਨੂੰ ਸਾਰਿਆਂ ਨੂੰ ਦਿਲਚਸਪ ਲੱਗਿਆ ਹੋਊਗਾ। ਤੇ ਮੈਂ ਸਾਰੇ ਜਿੰਨੇ ਵੀ ਬੁਲਾਰੇ ਹੈ ਉਹਨਾਂ ਦਾ ਬਹੁਤ ਸ਼ੁਕਰੀਆ ਕਰਦਾ ਕਿ ਜਿਹੜਾ ਤੁਸੀਂ ਟਾਈਮ ਕੱਢ ਕੇ ਇੱਥੇ ਟਾਈਮ ਸਾਨੂੰ ਦਿੱਤਾ ਤੇ ਸਾਨੂੰ ਦੱਸਿਆ। ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਸਿੱਖ ਰੋਟੀ ਤੋਂ ਬਗੈਰ ਛੱਡ ਕੇ ਅਨੰਦਪੁਰ ਸਾਹਿਬ ਚਲੇ ਗਏ ਸੀ।